ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਰੁੱਖਾਂ 'ਤੇ ਕੰਮ ਕਰਦੇ ਆਉਂਦੇ ਹਾਂ, ਇੱਕ ਯਾਤਰਾ ਅਸੀਂ ਸ਼ੁਰੂ ਕੀਤੀ ਅਨੰਦਪੁਰ ਸਾਹਿਬ ਤੋਂ। ਉੱਥੋਂ ਦੀ ਯਾਤਰਾ ਅਸੀਂ ਜਿੱਥੇ ਗੁਰੂ ਗੋਬਿੰਦ ਸਿੰਘ ਮਾਰਗ ਰਾਹੀਂ ਜੋ ਪਾਤਸ਼ਾਹ ਦਸਵੇਂ ਪਾਤਸ਼ਾਹ ਜਿੱਥੋਂ ਵੀ ਲੰਘੇ ਆ, ਜਿਹੜੇ ਪਿੰਡ ਵਿੱਚੋਂ ਲੰਘੇ ਆ, ਉਹਨਾਂ ਦੇ ਦਰਸ਼ਨ ਕਰਦੇ ਹੋਏ ਤੇ ਜਿੱਥੇ ਵੀ ਕੋਈ ਰੁੱਖ ਮੌਜੂਦ ਹੁੰਦਾ, ਕਿਸੇ ਜਗ੍ਹਾ 'ਤੇ ਘੋੜਾ ਬੰਨ੍ਹਿਆ ਹੁੰਦਾ ਗੁਰੂ ਸਾਹਿਬ ਨੇ ਜਾਂ ਗੁਰੂ ਸਾਹਿਬ ਨੇ ਇੱਥੇ ਤਪੱਸਿਆ ਕੀਤੀ ਹੁੰਦੀ ਆ, ਉਹਨਾਂ ਰੁੱਖਾਂ ਬਾਰੇ ਜਾਣਕਾਰੀ ਦਿੰਦੇ ਆਉਂਦੇ ਆ। ਇਸ ਯਾਤਰਾ ਦੌਰਾਨ ਅਸੀਂ ਕਾਫੀ ਰੁੱਖ ਸਾਨੂੰ ਮਿਲੇ, ਰੇੜੂ ਸਾਹਿਬ ਹੋਇਆ, ਜੰਡ ਸਾਹਿਬ, ਫਲਾਹੀ ਸਾਹਿਬ, ਬੇਰੀ ਸਾਹਿਬ। ਤਾਂ ਇਹ ਯਾਤਰਾ ਦੌਰਾਨ ਅਸੀਂ ਇਹ ਚੀਜ਼ਾਂ ਸਾਰੀਆਂ ਦੇਖੀਆਂ ਅਤੇ ਉਹਨੂੰ ਅਸੀਂ ਫਿਰ ਲੋਕਾਂ ਤਾਈਂ ਜਾਂ ਸੰਗਤ ਤਾਈਂ ਪਹੁੰਚਾਉਂਦੇ ਹਾਂ, ਤਾਂ ਕਿ ਆਪਾਂ ਜਿਹੜੇ ਸਾਡੇ ਪੁਰਾਤਨ ਰੁੱਖ ਸੀ ਪੰਜਾਬ ਵਿੱਚੋਂ ਜਿੰਨੇ ਗਾਇਬ ਹੋਏ ਆ, ਉਹ ਮੁੜ ਸੁਰਜੀਤ ਕਰ ਪਾਈਏ ਆਪਣੀ ਧਰਤੀ ਵਿੱਚ। ਅਤੇ ਅਸੀਂ ਜਿਹੜੀ ਯਾਤਰਾ ਦੌਰਾਨ ਤਖਤੂਪੁਰਾ ਸਾਹਿਬ ਤੋਂ ਹੁੰਦੇ ਹੋਏ ਅੱਜ ਅਸੀਂ ਮਧੇਕੇ ਪਿੰਡ ਪਹੁੰਚੇ। ਪਾਕਾ ਸਾਹਿਬ ਗੁਰਦੁਆਰਾ ਸਾਹਿਬ ਹੈਗਾ ਇੱਥੇ, ਬਹੁਤ ਪੁਰਾਤਨ ਗੁਰਦੁਆਰਾ ਸਾਹਿਬ ਆ। ਇੱਥੇ ਪੁਰਾਣੀ ਬੇਰੀ ਸੁਸ਼ੋਭਿਤ ਆ ਹੈਗੀ ਆ। ਅਤੇ ਜਿਵੇਂ ਕਿ ਪਹਿਲਾਂ ਅਸੀਂ ਤਿੰਨ ਬੇਰੀ ਸਾਹਿਬ ਕਵਰ ਕਰ ਚੁੱਕੇ ਹਾਂ। ਇੱਕ ਗੁਰਦੁਆਰਾ ਸ੍ਰੀ ਕਟਾਣਾ ਸਾਹਿਬ, ਇਹ ਮਾਛੀਵਾੜਾ ਸਾਹਿਬ ਕੋਲੇ ਆ। ਉਸ ਤੋਂ ਬਾਅਦ ਲੱਲ ਕਲਾਂ ਪਿੰਡ ਆ, ਜ਼ਿਲ੍ਹਾ ਲੁਧਿਆਣੇ ਵਿੱਚ ਪੈਂਦਾ, ਤਾਂ ਇਹ ਬੇਰੀ ਸਾਹਿਬ ਕਵਰ ਕੀਤੀ। ਉਸ ਤੋਂ ਬਾਅਦ ਪਿੰਡ ਸੀਲੋਆਣੀ ਪਿੰਡ ਸੀ ਜਿਹੜਾ ਕਿ ਅਸੀਂ ਉੱਥੇ ਬੇਰੀ ਸਾਹਿਬ ਨੂੰ ਕਵਰ ਕੀਤਾ। ਇਹ ਗੁਰੂ ਗੋਬਿੰਦ ਸਿੰਘ ਨਾਲ ਜੁੜੀ, ਉੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਆਪਣਾ, ਇਹ ਤਿੰਨੇ ਜਗ੍ਹਾਵਾਂ 'ਤੇ। ਤੇ ਅੱਜ ਜਿਹੜੀ ਜਗ੍ਹਾ 'ਤੇ ਪਹੁੰਚੇ, ਇੱਥੇ ਵੀ ਗੁਰੂ ਸਾਹਿਬ ਨੇ ਬੇਰੀ ਥੱਲੇ ਆਰਾਮ ਕੀਤਾ ਤੇ ਆਪਣਾ ਘੋੜਾ ਬੰਨ੍ਹਿਆ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਵਾ। ਤੇ ਕੁਛ ਇਤਿਹਾਸ ਜਦੋਂ ਆਪਾਂ ਗੱਲਬਾਤ ਕਰਾਂਗੇ, ਜਦੋਂ ਗੁਰੂ ਗੋਬਿੰਦ ਸਾਹਿਬ ਜੀ ਅਨੰਦਪੁਰ ਸਾਹਿਬ ਦੀ ਲੜਾਈ ਕਰਕੇ ਅੱਗੇ ਵਧੇ, ਉੱਥੋਂ ਫਿਰ ਮਾਛੀਵਾੜਾ ਤੋਂ ਹੁੰਦੇ ਜਦੋਂ ਇੱਥੇ ਇਹਨਾਂ ਪਿੰਡਾਂ ਵੱਲ ਆਏ ਤੇ ਗੁਰੂ ਸਾਹਿਬ ਇੱਥੇ ਮਧੇਕੇ ਪਹੁੰਚੇ ਤਖਤੂਪੁਰਾ ਸਾਹਿਬ ਤੋਂ ਹੋ ਕੇ। ਉੱਥੇ ਗੁਰੂ ਸਾਹਿਬ ਦੇ ਹੱਥ 'ਤੇ ਬਹੁਤ ਚੋਟ ਲੱਗੀ ਹੋਈ ਸੀ ਉਂਗਲ ਦੇ ਉੱਤੇ, ਕਿਉਂਕਿ ਯੁੱਧ ਦੌਰਾਨ ਕਾਫੀ ਉਹਨੂੰ ਨੁਕਸਾਨ ਹੋਇਆ ਸੀ। ਤਾਂ ਉੱਥੋਂ ਫਿਰ ਜਿਹੜੀ ਪੱਟੀ ਸੀ ਉਹ ਜ਼ਖਮ ਦੇ ਨਾਲ ਜੁੜੀ ਹੋਈ ਸੀਗੀ। ਤਾਂ ਗੁਰੂ ਸਾਹਿਬ ਨੇ ਬੇਨਤੀ ਕੀਤੀ ਕੋਈ ਵੈਦ ਇੱਥੋਂ ਬੁਲਾਓ, ਤੇ ਕੋਈ ਬਹੁਤ ਵੈਦ ਮਿਲ ਨਹੀਂ ਰਹੇ ਸੀ। ਇੱਕ ਉਮਰਦੀਨ ਨਾਂ ਦਾ ਉਮਰ ਲੁਹਾਰ ਕਰਕੇ ਇੱਕ ਬੰਦਾ ਸੀ ਜਿਹੜਾ ਕਿ ਉਹ ਮੱਝਾਂ ਆਪਣਾ ਚਾਰ ਰਿਹਾ ਸੀਗਾ। ਉਹਨੇ ਗੁਰੂ ਪਾਤਸ਼ਾਹ ਨੂੰ ਕਿਹਾ ਸੀ ਮੈਂ ਤੁਹਾਡੀ ਪੱਟੀ ਖੋਲ੍ਹਣ ਨੂੰ ਤਿਆਰ ਹਾਂ ਜੀ। ਉਹਨੇ ਫਿਰ ਆਪਣੀ ਭਾਫ ਦੇ ਕੇ ਗੁਰੂ ਸਾਹਿਬ ਦੀ ਪੱਟੀ ਖੋਲ੍ਹੀ ਤੇ ਗੁਰੂ ਸਾਹਿਬ ਦਾ ਜ਼ਖਮ ਠੀਕ ਹੋਇਆ। ਤੇ ਗੁਰੂ ਸਾਹਿਬ ਉਹਨਾਂ ਨੂੰ ਬਚਨ ਕੀਤਾ, ਵੱਟੇ ਦਾ ਸਾਕ ਨਹੀਂ ਲੈਣਾ ਤੇ ਹੁੱਕਾ ਨਹੀਂ ਪੀਣਾ, ਤੇਰੇ ਕੁਲ ਵਿੱਚ ਵਾਧਾ ਹੋਏਗਾ। ਤਾਂ ਉਹਨੇ ਫਿਰ ਇਹ ਕੀਤਾ ਕੁਛ ਸਮਾਂ, ਤਾਂ ਉਹਦੇ ਜੈਤੋ ਤੱਕ ਉਹਦਾ ਜਿਹੜਾ ਵੰਸ਼ ਅੱਗੇ ਵਧਿਆ, ਮਤਲਬ ਕਹਿੰਦਾ ਇਹ ਜਿਹੜਾ ਇਤਿਹਾਸ ਜੁੜਿਆ। ਬਾਕੀ ਇੱਕ ਹੋਰ ਇਤਿਹਾਸ ਜੁੜਿਆ ਇੱਥੇ, ਜਿਹੜੀ ਧਰਤੀ ਨੂੰ ਅੰਨ ਪੈਦਾ ਕਰਨ ਵਾਲੀ ਧਰਤੀ ਗੁਰੂ ਸਾਹਿਬ ਨੇ ਕਿਹਾ। ਇੱਥੋਂ ਮਾਲਵੇ ਦੀ ਧਰਤੀ ਹੁਣ ਦੇਖ ਸਕਦੇ ਆਪਾਂ, ਇੱਥੇ ਅਸੀਂ ਸਾਰੀ ਇੰਡੀਆ ਦਾ ਅਸੀਂ ਢਿੱਡ ਭਰਿਆ ਸਾਡੇ ਇੱਥੇ ਸਾਰਾ ਸਿਸਟਮ ਨਾਲ। ਤਾਂ ਇਹ ਇਤਿਹਾਸ ਸੀ। ਬੇਨਤੀਆਂ ਇਹੀ ਆ, ਜਿਹੜਾ ਸਾਡਾ ਸਫ਼ਰ ਦੌਰਾਨ ਕਾਫੀ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ, ਕਾਫੀ ਸਾਨੂੰ ਗਿਆਨ ਪ੍ਰਾਪਤ ਹੋਇਆ ਇਸ ਰਾਹੀਂ, ਇਸ ਵਹੀਰ ਰਾਹੀਂ। ਤੇ ਇਹੀ ਲੋਕਾਂ ਤੱਕ ਅਸੀਂ ਸੰਗਤਾਂ ਤੱਕ ਪਹੁੰਚਾ ਰਹੇ ਹਾਂ ਵੀ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਆਪਾਂ। ਪੰਜਾਬ ਦੇ ਬਹੁਤ ਸਾਰੇ ਪੁਰਾਤਨ ਦਰਖਤ ਸੀਗੇ, ਉਹ ਸਾਡੇ ਹੱਥੋਂ ਅਸੀਂ ਆਪਣੀਆਂ ਹਰੀ ਕ੍ਰਾਂਤੀ ਤੋਂ ਬਾਅਦ ਆਪਾਂ ਸਾਰੇ ਕੱਢੇ।
ਤੇ ਹੁਣ ਸਾਡਾ ਹਾਲਾਤ ਇਹ ਵੀ ਕਿਸੇ ਪਿੰਡ ਤੋਂ ਇੱਕ ਪਿੰਡ ਜਾਂ ਦੂਜੇ ਪਿੰਡ ਜਾਂਦੇ ਹਾਂ, ਸਾਡੇ ਰੋਡ 'ਤੇ ਕੋਈ ਬੂਟਾ ਨਹੀਂ ਹੈਗਾ, ਕੋਈ ਰੁੱਖ ਨਹੀਂ ਹੈਗਾ। ਤਾਂ ਉਹਨਾਂ ਨੂੰ ਅਸੀਂ ਇਹਨਾਂ ਰੁੱਖਾਂ ਰਾਹੀਂ, ਇਹਨਾਂ ਰਾਹੀਂ ਸੱਦ ਕੇ ਆ ਅਸੀਂ ਮਤਲਬ ਕਹਿਣ ਦਾ ਜੋੜਨਾ ਲੋਕਾਂ ਨੂੰ ਤੇ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਪੰਜਾਬ ਲਈ, ਪਿੰਡ ਪਿੰਡ ਝਿੜੀਆਂ ਲਾਈਏ, ਆਪਣੀਆਂ ਮੋਟਰਾਂ 'ਤੇ ਜਿਹੜੇ ਪੁਰਾਤਨ ਰੁੱਖ ਆ, ਪੁਰਾਤਨ ਬੇਰੀਆਂ, ਪੁਰਾਤਨ ਜੰਡ, ਪੁਰਾਤਨ ਰੇਰੂ ਸਾਰੇ ਜਿਹੜੇ ਗੁਰੂ ਸਾਹਿਬ ਦੇ ਨਾਂ 'ਤੇ ਜੁੜੇ ਹੋਏ ਆ, ਉਹਨਾਂ ਰੁੱਖਾਂ ਨੂੰ ਲਾਈਏ ਤੇ ਪੰਜਾਬ ਦੀ ਧਰਤੀ ਦਾ ਰਕਬਾ ਜਿਹੜਾ ਜੰਗਲਾਂ ਸਭ ਤੋਂ ਘੱਟ ਹੈਗਾ ਪੰਜਾਬ ਮਤਲਬ ਬਾਕੀ ਸਟੇਟਾਂ ਨਾਲੋਂ, ਉਹਨੂੰ ਅਸੀਂ ਇੰਪਰੂਵ ਕਰੀਏ ਤੇ ਵਿਰਾਸਤੀ ਰੁੱਖਾਂ ਨਾਲ ਪੰਜਾਬ ਦੀ ਧਰਤੀ ਨੂੰ ਭਰੀਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਬਾਕੀ ਇਸ ਤੋਂ ਇਲਾਵਾ ਦੱਸਣਾ ਚਾਹਾਂਗੇ ਸਾਡੇ ਨਾਲ ਕੁਲਦੀਪ ਸਿੰਘ ਮਧੇਕੇ ਨਾਲ ਆ ਤੇ ਜਸਪਿੰਦਰ ਸਿੰਘ ਜੀ ਪ੍ਰਧਾਨ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ, ਇਹਨਾਂ ਨਾਲ ਮਿਲ ਕੇ ਅਸੀਂ ਪਹਿਲਾਂ ਵੀ ਇੱਥੇ ਪਿੱਛੇ ਇੱਕ ਪਾਰਕ ਵੀ ਐਸਟੈਬਲਿਸ਼ ਕੀਤਾ ਸੀ ਇਸ ਗੁਰਦੁਆਰਾ ਸਾਹਿਬ ਵਿੱਚ। ਤੇ ਜਿਹੜੇ ਕੁਲਦੀਪ ਸਿੰਘ ਮਧੇਕੇ ਜੀ ਆ, ਇਹ ਫਗਵਾੜਾ ਗੁੱਡ ਗਰੋ ਔਰਗੈਨਿਕ ਖੇਤੀ ਜਿਹੜੀ ਕਰਦੇ ਆ ਤੇ ਡਾਕਟਰ ਅਮਰ ਸਿੰਘ ਆਜ਼ਾਦ ਦੀ ਟੀਮ ਨਾਲ ਜੁੜੇ ਹੋਏ ਆ। ਅੱਜ ਕੱਲ੍ਹ ਉਹਨਾਂ ਦੀ ਬੇਟੀ ਜਿਹੜੀ ਹੈਗੀ ਆ ਅਮਰ ਸਿੰਘ ਆਜ਼ਾਦ ਦੀ, ਉਹਨਾਂ ਨਾਲ ਸਿਹਤ ਨੂੰ ਲੈ ਕੇ ਕਾਫੀ ਮਤਲਬ ਕਹਿਣ ਦਾ ਲੋਕਾਂ ਤੱਕ ਜਾਣਕਾਰੀ ਪਹੁੰਚਾ ਰਹੇ ਆ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਨੂੰ ਇੱਥੇ, ਕਿਉਂਕਿ ਇਹ ਸਫ਼ਰ ਦੌਰਾਨ ਕਾਫੀ ਸਾਨੂੰ ਲੋਕ ਜੁੜਦੇ ਜਾ ਰਹੇ ਆ ਜਿਹੜੀ ਯਾਤਰਾ ਦੌਰਾਨ। ਇਹਨਾਂ ਦਾ ਕਾਫੀ ਲੰਬੇ ਸਮੇਂ ਸਾਡਾ ਸਾਥ ਹੈਗਾ, ਤਾਂ ਇਹਨਾਂ ਅਸੀਂ ਧੰਨਵਾਦ ਕਰਦੇ ਹਾਂ। ਤਾਂ ਬਾਕੀ ਮੈਂ ਦੋ ਸ਼ਬਦ ਕਹਾਂਗਾ, ਦੋ ਸ਼ਬਦ ਸਾਂਝੇ ਵੀ ਸਾਡੇ ਨਾਲ ਕਰ ਦਿਓ ਕੁਲਦੀਪ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦ ਕਰਦੇ ਹਾਂ ਰਜਨੀਸ਼ ਜੀ ਤੇ ਉਹਨਾਂ ਦੀ ਟੀਮ ਦਾ, ਜੋ ਰਾਊਂਡ ਗਲਾਸ ਫਾਊਂਡੇਸ਼ਨ ਦੇ ਨਾਲ ਆ ਜਿਹੜਾ ਉਹ ਪੰਜਾਬ ਦੇ ਵਿੱਚ ਜੰਗਲਾਂ ਦਾ ਕੰਮ ਕਰ ਰਹੇ ਆ, ਦਰੱਖਤ ਆ ਜਿਹੜੇ ਉਹ ਲਾ ਰਹੇ ਨੇ, ਪੂਰਾ ਪੰਜਾਬ ਦੇ ਵਿੱਚ ਜੰਗਲ ਲਾ ਰਹੇ ਨੇ। ਸੋ ਇਸ ਤਰ੍ਹਾਂ ਹੀ ਇਹ ਮੁਹਿੰਮ ਆ ਜਿਹੜੀ ਇਹਨਾਂ ਦੀ ਬਹੁਤ ਵਧੀਆ ਚੱਲ ਰਹੀ ਆ ਤੇ ਉਹ ਅੱਜ ਗੁਰਦੁਆਰਾ ਪਾਕਾ ਸਾਹਿਬ ਪਿੰਡ ਮਧੇਕੇ ਪਾਤਸ਼ਾਹੀ ਦਸਵੀਂ ਇੱਥੇ ਪਹੁੰਚੇ ਆ ਤੇ ਰੁੱਖਾਂ ਨੂੰ ਇਹਨਾਂ ਦਾ ਬੜਾ ਪਿਆਰ ਆ। ਸੋ ਅਸੀਂ ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ ਤੇ ਪੰਜਾਬ ਵਾਸੀਆਂ ਨੂੰ ਵੀ ਅਪੀਲ ਵੀ ਆ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਰਾਊਂਡ ਗਲਾਸ ਫਾਊਂਡੇਸ਼ਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਪੰਜਾਬ ਦੇ ਜੰਗਲ ਆ ਜਿਹੜੇ ਰੁੱਖ ਆ ਉਹ ਵੱਧ ਤੋਂ ਵੱਧ ਲਾਈਏ, ਜੋ ਕਿ ਸਾਡਾ ਜਿਹੜਾ ਵਾਤਾਵਰਨ ਆ ਉਹ ਬਹੁਤ ਵਧੀਆ ਬਣ ਸਕੇ। ਅਸੀਂ ਅੱਜ ਦੁਬਾਰਾ ਫਿਰ ਇਹਨਾਂ ਦੀ ਟੀਮ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਕਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।